ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਨਗ ਸੇਲ ਲਈ ਲੈ ਕੇ ਆਏ ਜੀ। ਅੱਠ ਦੇ ਬਈ ਅੱਠ ਹੀ ਟੌਪ ਦੇ ਆ। ਦੋ ਤਾਂ ਬਾਈ ਕੋਲੇ ਹੀਫਰ ਵੱਛੀਆਂ ਨੇ, ਦੰਦੋਂ ਬਾਈ ਖੀਰੀਆਂ ਨੇ, ਫੁੱਲ ਬਰੀਡ ਵਾਲੀਆਂ ਨੇ, ਤੇ ਪੰਜ ਬਾਈ ਕੋਲੇ ਗਾਵਾਂ ਨੇ ਤੇ ਜਿਹੜੀਆਂ ਥੋੜੇ ਥੋੜੇ ਦਿਨ ਲੈਂਦੀਆਂ ਨੇ, ਗੱਭਣਾਂ ਨੇ ਬਈ, ਕੱਚੀਆਂ ਨੇ, ਤੇ ਇੱਕ ਬਾਈ ਕੋਲੇ ਤੋਕੜ ਗੱਭਣ ਵੈੜ ਆ ਬਾਈ। ਤੇ ਇੱਕ ਨਗੀਨਾ ਦਿਖਾਉਂਦੇ ਆ, ਜਰਸੀ ਦਾ ਨਗੀਨਾ ਬਾਈ, ਦੰਦੋਂ ਪਿਓਰ ਖੀਰੀ ਆ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਬਾਕੀ ਦੀ ਡਿਟੇਲ ਆ ਜਿਹੜੀ ਇਹਦੇ ਤੋਂ ਬਾਈ ਤੋਂ ਪੁੱਛਾਂਗੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਕੁਲਵੀਰ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਪੂਰਾ ਵਧੀਆ, ਪੂਰਾ ਸੈੱਟ ਆ ਬਾਈ।
ਚਲੋ ਵਧੀਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਵਧੀਆ ਬਾਈ, ਆਪਣਾ 2 ਘੰਟੇ ਦਾ ਸਾਰਾ ਮਾਲ ਸੇਲ ਹੋ ਗਿਆ ਸੀ।
ਠੀਕ ਹੈ।
ਪੰਜ ਵੱਛੀਆਂ ਇੱਕ ਭਰਾ ਲੈ ਗਏ, ਦੋ ਇੱਕ ਲੈ ਗਏ ਸੀ। ਤੋਕੜਾਂ ਗੱਭਣਾਂ ਦੋ ਇੱਕ ਘਰੇ ਉੱਠ ਗਈਆਂ ਸੀ। ਬਸ ਐਂ ਵਧੀਆ, ਭੈਣ ਭਰਾਵਾਂ ਦਾ ਪਿਆਰ ਬਹੁਤ ਵਧੀਆ ਮਿਲਦਾ। ਇੱਕ ਬਾਈ ਭੈਣ ਭਰਾਵਾਂ ਦਾ ਪਿਆਰ ਜਿੰਨਾ ਲੋੜ ਤੋਂ ਵੱਧ ਮਿਲਦਾ, ਐ ਨਹੀਂ ਕੋਈ ਗੱਲ। ਚੱਕਰ ਆਇਆ ਕਈ ਨਾ ਫੋਨ ਵਿੱਚੋਂ ਚੱਕੇ ਨਹੀਂ ਜਾਂਦੇ, ਜਿਵੇਂ ਕਿ ਕੱਲ ਵੀਡੀਓ ਆਪਾਂ ਪਾਈ ਨਹੀਂ, ਪਰਸੋਂ ਵੀਡੀਓ ਚੌਥੇ ਪਾਈ ਸੀ। ਕਈ ਵਾਰੀ ਬੰਦਾ ਨਾ ਤਰਾਏ ਮੰਨਦਾ ਕਿ ਸਾਡਾ ਫੋਨ ਨਹੀਂ ਚੱਕਿਆ। ਕਈ ਵਾਰੀ ਬਾਈ ਇਕੱਲੇ ਜਾਣੇ ਆ, ਪਸ਼ੂ ਵੀ ਲਿਆਉਣਾ ਹੈ ਨਾ, ਆ ਕੇ ਸ਼ਿੰਗਾਰ ਵੀ ਲਾਉਣਾ, ਤਿਆਰ ਵੀ ਕਰਨਾ, ਸਾਰਾ ਕੁਝ ਕਰਨਾ ਹੈ ਨਾ। ਕਈ ਵਾਰੀ ਵੀਡੀਓ ਨਹੀਂ ਪੈਂਦੀ। ਜਿਹੜਾ ਕੁਝ ਆਪਣਾ ਵੀਡੀਓ 'ਚ ਹੁੰਦਾ ਵੀਰੇ, ਉਹੀ ਘਰੇ ਆ ਕੇ ਹੁੰਦਾ। ਆਪਾਂ ਮਾਲ ਸਾਫ ਸੁਥਰਾ ਲੈਣਾ, ਕੋਈ ਹੱਥ ਧਰਾ ਮਾਲ ਨਹੀਂ ਲੈਂਦੇ। ਤੇ ਕਈ ਵਾਰੀ ਵੀਡੀਓ ਨਹੀਂ ਪੈਂਦੀ ਕਿ ਉਹ ਭੈਣ ਭਰਾ ਥੋੜਾ ਗੁੱਸਾ ਨਾ ਕਰਨ। ਇੱਕ ਬਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਫੋਨ ਵੀ ਨਹੀਂ ਚੱਕਿਆ ਗਿਆ। ਜੀ ਬਾਈ ਆਪਣਾ ਵੀ ਕਰਦਾ ਕਿ ਗਾਹਕ ਆ, ਰੱਬ ਦਾ ਰੂਪ ਆ, ਹੈ ਨਾ, ਪਰ ਕਈ ਵਾਰੀ ਬਾਈ ਨਹੀਂ ਚੱਕਿਆ ਜਾਂਦਾ।
ਨਹੀਂ ਚੱਕਿਆ, ਨਹੀਂ ਟਾਈਮ ਹੁੰਦਾ।
ਹਾਂ, ਹਾਂ, ਤੇ ਪਰ ਇੱਕ ਗੱਲ ਹੈ, ਕਈ ਵਾਰੀ ਬੰਦਾ ਘਰੋਂ ਬਾਈ ਆਪਾਂ ਬਾਹਰ ਹੁੰਨੇ ਆ ਆਪ, ਕਈ ਵਾਰੀ ਬੰਦਾ ਵੀਡੀਓ ਮੰਗਦਾ, ਉਹ ਟਾਈਮ ਤੇ ਵੀਡੀਓ ਨਹੀਂ ਪੈਂਦੀ ਵੀਰੇ। ਇਹ ਹੈ ਗੱਲ। ਤੇ ਬਾਕੀ ਆਪਾਂ ਇੱਕ ਗੱਲ ਲਾਸਟ ਤੇ ਹੋਰ ਕਹਿ ਦਿੰਦੇ ਆ, ਡੇਲੀ ਦੇ ਆਪਣੇ ਘਰੇ 10 ਤੋਂ 12 ਗਾਈਆਂ ਹੁੰਦੀਆਂ, ਰੂਟੀਨ 'ਚ ਪਸ਼ੂ ਹੁੰਦੇ ਆ। ਬੰਦੇ ਆਪਣੇ ਸਿੱਧਾ ਘਰੇ ਆ ਜਾਇਆ ਕਰਨ, ਕੋਈ ਫੋਨ ਲਾਉਣ ਦੀ ਲੋੜ ਨਹੀਂ ਵੀਰੇ। ਘਰੇ ਮਾਲ ਹਰ ਟਾਈਮ ਘਰੇ ਆਪਣੇ 10 ਤੋਂ 15 ਨਗ ਮਿਲਣਗੇ।
ਠੀਕ ਹੈ ਬਾਈ।
ਕੱਚੀਆਂ ਗਾਈਆਂ ਆਪਣੇ ਸਾਈਡ ਤੇ ਬਾੜੇ 'ਚ ਹੁੰਦੀਆਂ, ਜਿਹੜਾ ਤਿਆਰ ਪਸ਼ੂ ਆ ਉਹ ਆਪਾਂ ਵੀਡੀਓ ਦੇ ਵਿੱਚ ਲਿਆਉਂਦੇ ਆ।
ਠੀਕ ਹੈ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤਾ 4 ਕਿਲੋਮੀਟਰ ਆ। ਕੋਠਾ ਗੁਰੂ, ਰੋਡ, ਸ੍ਰੀ ਵਾਲਾ, ਨਾਲ ਦੇ ਪਿੰਡ ਆ ਗਏ ਆਪਣੇ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
78142 20345 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ, ਕਿੰਨੀ ਉਮਰ ਹੈ ਇਹਦੀ?
ਬਾਈ ਇਹਦੀ ਉਮਰ ਹੈਗੀ 10 ਮਹੀਨੇ।
ਓਕੇ।
ਬੱਚਾ ਹੀ ਆ 10 ਮਹੀਨਿਆਂ ਦਾ।
10 ਕੁ ਮਹੀਨਿਆਂ ਦੀ ਉਮਰ ਆ। ਫੇਸ ਬੜਾ ਚੰਗਾ, ਬਿਊਟੀ ਚੈੱਕ ਕਰ ਲਓ, ਪ੍ਰਿੰਟ ਬੜਾ ਚੰਗਾ, ਕੱਦ ਠੀਕ ਆ, ਉਮਰ ਦੇ ਹਿਸਾਬ ਨਾਲ ਬਰੀਡ ਚੰਗੀ ਆ। ਤੇ ਤੋਰਾ ਚੈੱਕ ਕਰਿਓ ਕਰਮਾਂ ਦਾ, ਲੈ ਕਮਾਲ ਦਾ ਬਾਈ। ਬੱਚੇ ਹਰ ਤਰ੍ਹਾਂ ਦੇ ਬਾਈ, ਬਹੁਤ ਚੰਗੇ ਬੱਚੇ ਲੱਭ ਲੱਭ ਕੇ ਲਿਆਉਂਦਾ, ਚੰਗੇ ਬਰੀਡ ਵਾਲੇ ਆ। ਸੀਮਨ ਦਾ ਡਾਟਾ ਬਾਈ ਮਿਲੂ?
ਹਾਂ, ਸੀਮਨ ਦਾ ਰਿਕਾਰਡ ਦੇ ਦਾਂਗੇ ਵੀਰੇ, ਦੱਸ ਦਿੰਦੇ ਆ। ਸਨੋਮੈਨ ਦੀ ਆਪ ਆ, ਚਾਰ ਹੀ ਥਣ, ਚਾਰੇ ਗੁਲਾਬੀ ਥਣ, ਕੋਈ ਫੋਟ ਛਾਂਗ ਆਪਣੀ ਕਿਸੇ ਵੱਛੀ ਦੀ ਨਹੀਂ
ਕਰ ਲਓ, ਬਾਲ ਦੇਖਿਓ, ਦੂਰੋਂ ਹੀ ਦੀਂਹਦੇ ਆ ਬਾਲ।
ਚਾਰ ਹੀ ਥਣ ਦੰਦੋਂ ਵੀ ਦਿਖਾ ਦਿੰਦੇ ਆ ਵੀਰੇ, ਪਿਓਰ ਖੀਰੀ ਆ।
ਕੱਲਾ ਥਣ ਗੁਲਾਬੀ। ਦੰਦਾਂ ਚੋਂ ਵੀ ਲੈ ਪਿਓਰ ਖੀਰੀ ਆ, ਚੈੱਕ ਕਰ ਲਓ। ਓਕੇ ਆ। ਫੇਸ ਬੜਾ ਚੰਗਾ, ਬਰੀਡ ਚੰਗੀ ਆ, ਕੱਦ ਠੀਕ ਆ।
ਪ੍ਰਿੰਟ ਬੜਾ ਚੰਗਾ ਬਾਈ।
ਬਾਈ ਪ੍ਰਿੰਟ ਦਾ ਜਿਹੜਾ ਅਗਲਾ ਚਿੱਟੇ ਫੇਸ ਵਾਲਾ ਬੱਚੀਆਂ ਭਾਲਦਾ, ਲਿਆਵਾਂਗੇ, ਡਾਇਮੰਡ ਪੀਸ ਹੀ ਲਿਆਵਾਂਗੇ। ਦੋਗਲੀ ਬੱਚੀ ਜਾਂ ਬਲੈਕ ਰੰਗ ਵਾਲੀ ਬੱਚੀ ਆਪਾਂ ਲੈਂਦੇ ਨਹੀਂ।
ਠੀਕ ਹੈ ਬਾਈ।
ਬੱਚੀਆਂ ਆਪਾਂ ਕੋਈ 100 150 ਬੱਚੀ ਵੇਚਤੀ ਆ 10 ਦਿਨਾਂ 'ਚ, ਪਰ ਵੇਚੀਆਂ ਸਾਰੀਆਂ ਵਾਈਟ ਫੇਸ ਵਾਲੀਆਂ, ਚੰਗੇ ਸੀਮਨਾਂ ਦੀਆਂ ਵੇਚੀਆਂ।
ਠੀਕ ਆ ਬਾਈ। ਤੇ ਕੀ ਮੁੱਲ ਰਹੂ
ਮੁੱਲ ਵੀਰੇ ਇਹਦਾ 37,000 ਰੁਪਿਆ, 35,000 ਦੀ ਬੱਚੀ ਦਵਾਂਗੇ।
37,000 ਰੁਪਿਆ ਮੁੱਲ ਆ, 35,000 ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਬਾਕੀ ਬਾਈ
ਚੰਗੀ ਆ, ਥਣ ਚੰਗੇ ਆ, ਚਾਰ ਹੀ ਥਣ।
ਕੁਆਲਿਟੀ ਕੁਆਲਿਟੀ ਦਾ ਮੁੱਲ ਆ।
ਸਹੀ ਗੱਲ ਆ ਬਾਈ। 2 ਨੰਬਰ ਤੇ।
ਇਹਦੇ ਵੀਰੇ ਚਾਰ ਹੀ ਥਣ ਆ ਤੇ ਦੰਦੋਂ ਪਿਓਰ ਖੀਰੀ ਆ।
ਠੀਕ ਆ, ਇੱਕ ਮਿੰਟ ਲੈ ਬਾਈ ਤੋਰ। ਕੱਦ ਫੁੱਲ ਆ, ਬਰੀਡ ਫੁੱਲ ਆ, ਪ੍ਰਿੰਟ ਬੜਾ ਚੰਗਾ, ਫੇਸ ਬੜਾ ਚੰਗਾ, ਲੈ ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ। ਕਿੰਨੀ ਉਮਰ ਦੱਸਿਆ ਬਾਈ ਇਹਦੀ?
ਬਾਈ ਇਹਦੀ 12 ਮਹੀਨੇ ਆ।
12 ਮਹੀਨੇ।
ਬਾਕੀ ਕੁਆਲਿਟੀ ਬੱਚੀ ਦੀ, ਪੈਠ ਪੂੜਾ, ਫੇਸ ਕੁਆਲਿਟੀ ਬਾਈ ਪੂਰੀ ਸ਼ਾਨਦਾਰ ਆ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ ਹਨਾ। ਕੱਦ, ਬਰੀਡ, ਥਣ, ਝੋਲੀ, ਫੇਸ।
ਬਾਈ ਐ ਨਹੀਂ ਅਗਲਾ ਨਾ ਰੁਪਈਏ ਲਾ ਕੇ ਰੂਹ ਖੁਸ਼ ਹੋਊਗੀ। ਇੱਕ ਤਾਂ ਬੰਦਾ ਘਰੇ ਲਿਆ ਕੇ ਮਗਰੋਂ ਸੋਚਦਾ ਨਾ ਕਿ ਆਪਾਂ ਐ ਮਹਿੰਗੀ ਲੈ ਲਈ, ਪਰ ਰੂਹ ਖੁਸ਼ ਹੋਊਗੀ ਜਦੋਂ ਖੁਰਨੀ ਤੇ ਖੜੀ ਪੱਠੇ ਖਾਊਗੀ, ਦੱਸੂਗੀ ਕਿ ਮੈਂ ਚੀਜ਼ ਆ।
ਚੀਜ਼ ਆ ਇੱਕ, ਹਾਂ, ਸੋਹਣੀ ਲੱਗੂ ਘਰੇ ਖੜੀ।
ਬਾਕੀ ਪਿਓਰ ਦੰਦੋਂ ਖੀਰੀ ਆ ਵੀਰੇ, ਦੰਦ ਵੀ ਚੈੱਕ ਕਰਾ ਦਿੰਦੇ ਆ।
ਚੱਕਰ ਨਹੀਂ। ਲੈ ਬਾਈ, ਕੀ ਬਾਤ ਆ। ਦੰਦੋਂ ਖੀਰੀ, ਫੇਸ ਬੜਾ ਚੰਗਾ, ਬੋਦੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ। ਤੋਰਾ ਦੇਖੋ।
ਜਦੋਂ ਤਿਆਰ ਹੋ ਗਿਆ ਬਾਈ ਬੈੜਾ, ਆਪਦਾ ਮੁੱਲ ਆਪ ਹੀ ਭਰਾਉਣਗਾ, ਕਹਿਣ ਦੀ ਲੋੜ ਹੀ ਨਹੀਂ।
ਟੀਕੇ ਦੇ ਬਿਲਕੁਲ ਕਾਬਲ।
ਜਮਾ ਕਾਬਲ ਆ ਬਾਈ।
ਟੀਕੇ ਦੇ ਬਿਲਕੁਲ
ਮਹੀਨੇ 'ਚ ਡੇਢ ਮਹੀਨੇ ਸੀਮਨ ਲੈ ਲੈਣਾ।
ਝੋਲੀ ਇੱਕ ਨੰਬਰ ਬਈ, ਚਾਰ ਹੀ ਥਣ ਨੇ ਲੈ, ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ, ਫੁੱਲ ਬਰੀਡ ਆ ਬਈ। ਬਰੀਡ ਕਰਨੀ ਕੋਈ ਘਾਟ ਨਹੀਂ ਬਈ। ਕਬੂਤਰਾਂ ਦਾ ਜੋੜਾ ਬਈ, ਪ੍ਰਿੰਟ ਪ੍ਰਿੰਟ ਫੁੱਲ ਓਕੇ ਆ। ਮੁੱਲ ਕੀ ਇਹਦਾ?
ਇਹਦਾ ਵੀਰੇ 42,000 ਰੁਪਿਆ, 40,000 ਦੀ ਬੱਚੀ ਦਵਾਂਗੇ ਆਪਾਂ ਇਹ।
42,000 ਰੁਪਿਆ ਮੁੱਲ, 40,000 ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ ਬਾਈ। ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਵੀਰੇ?
ਬਾਈ ਦੂਜਾ ਸੂਆ ਸੂਗੀ। ਪਹਿਲੇ ਸੂਏ ਬਾਈ 16 ਕਿਲੋ ਦੁੱਧ ਪਾਇਆ ਵਾ।
ਠੀਕ ਆ।
ਆਪਾਂ ਕੋਈ 18 ਨਹੀਂ ਦੇ 20 ਨਹੀਂ ਦਾ, ਅਗਲਾ 16 ਮੰਨ ਕੇ ਲੈ ਜੇ।
ਠੀਕ ਆ।
ਤੇ ਹਜੇ 15 ਦਿਨ ਬਾਕੀ ਆ। ਆਪਾਂ ਕੱਚੀਆਂ ਬੜਾ ਤਾਂ ਲੈਣੇ ਕਿਉਂਕਿ ਆਪਣੇ ਡੇਲੀ ਰੂਟੀਨ ਚ ਗਾਹਕ ਆਉਂਦਾ ਘਰੇ ਵੀਰੇ, ਆਪਣੇ ਤੋਂ ਵੇਚਣ ਵਾਲੇ ਬੰਦੇ ਵੀ ਲੈ ਜਾਂਦੇ ਆ ਮਾਲ।
ਠੀਕ ਹੈ ਬਾਈ।
ਤੇ ਬੱਚੀ ਕੱਚੀ ਕੱਚੀ ਆ, ਜਦੋਂ ਤਿਆਰ ਹੋਊਗੀ ਦੱਸੂਗੀ ਕਿ ਮੈਂ ਚੀਜ਼ ਆ।
ਸਹੀ ਗੱਲ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ। ਆਰਡਰ ਆ ਜਿਹੜਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। ਸਟਾਰਟਿੰਗ ਦੇਖੋ ਲੇਵੇ ਦੀ ਬਹੁਤ ਚੰਗੀ ਆ। ਗੁਲਾਬੀ ਥਣ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ। ਚਵਾਈ ਚੁਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ, ਲੇਵਾ ਚੰਗਾ। ਨੇੜ ਤੋਂ ਥਣ ਚੈੱਕ ਕਰਵਾਵਾਂਗੇ, ਗੁਲਾਬੀ ਥਣ ਲੱਗਿਆ ਕਰਮ ਵਾਲੀ ਦਾ। ਲੈ ਕਿਆ ਬਾਤ ਆ ਬਾਈ। ਢਿੱਲ ਢੁੱਲ ਦੇਖੋ ਲੈ ਬਾਈ, ਢਿੱਲ ਬਹੁਤ ਪਈ ਆ ਹਨਾ।
ਪੂਰੀ ਢਿੱਲ ਫੁੱਲ ਪਈ ਆ ਬਾਈ। ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ। ਢਿੱਲਾਂ ਦੇਖੋ ਜੀ, ਚੈੱਕ ਕਰਵਾ।
ਢਿੱਲ ਦੇਖੋ ਬਹੁਤ ਪਈ ਆ ਬਈ, ਆਹ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਥਣ ਦੇਖੋ, ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਿਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਵੀਰੇ 67,000 ਰੁਪਿਆ, 65,000 ਦੀ ਬੱਚੀ ਦਵਾਂਗੇ। ਜਦੋਂ ਤਿਆਰ ਹੋ ਗਈ ਨਾ, ਲੇਵਾ ਉਦੋਂ ਦਿਖਾਊਗੀ। ਜਿਹੜੇ ਬਾਈ ਕੱਚਿਆਂ ਦੇ ਸ਼ੌਕੀਨ ਆ, ਜਿਹਨਾਂ ਨੂੰ ਪਤਾ ਹਜੇ ਪੁੜੇ ਕਿਸੇ ਪਾਸੋਂ ਨਹੀਂ ਭੰਨੇ, ਹਜੇ ਤਾਂ ਗੂੰ ਗੂੰ ਦੀ ਚੀਪਾ ਹੀ ਆਉਂਦਾ।
ਸਹੀ।
ਤੇ ਬੱਚੀ ਜਦੋਂ ਤਿਆਰ ਹੋ ਗਈ ਉਦੋਂ ਮੁੱਲ ਭਰਾਊਗੀ ਜੀ।
ਠੀਕ ਆ ਬਾਈ, 67,000 ਰੁਪਿਆ ਮੁੱਲ ਆ, 65,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਮੁੱਲ ਜਾਇਜ਼ ਆ ਬਾਈ। ਅੱਗੇ 4 ਨੰਬਰ।
ਸਾਹੀਵਾਲ ਆ ਗਈ ਬਾਈ।
ਸਾਹੀਵਾਲ, ਠੀਕ ਆ ਬਾਈ। ਕਿਹੜਾ ਸੂਆ ਵੀਰੇ?
ਬਾਈ ਦੂਜਾ ਸੂਆ ਸੂਗੀ। ਪਹਿਲੇ ਸੂਏ ਮਾਲਕਾਂ ਨੇ ਦੱਸਣ ਦਾ ਬਾਈ 14 ਕਿਲੋ ਦੁੱਧ ਪਾਇਆ ਵਾ।
ਅਗਲਾ ਭਲਾ ਦੀ 14 ਮੰਨ ਕੇ ਲੈ ਜੇ, ਪਰ ਦੁੱਧ ਮੱਝਾਂ ਵਰਗਾ ਹੋਊਗਾ ਤੇ ਸੀਲ ਠੰਡੀ ਅੰਤੋਂ ਨਿਆਰੀ ਆ, ਕਰਮ ਵਾਲੇ ਦਾ ਕੋਈ ਮੁੱਲ ਨਹੀਂ।
ਠੀਕ ਆ। ਦੁੱਧ ਮੱਝਾਂ ਵਰਗਾ। ਠੀਕ ਆ ਬਾਈ।
ਬਾਕੀ ਤੁਸੀਂ ਚੈੱਕ ਕਰਵਾ ਦਿਓ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ, ਕੱਦ ਕਾਠ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚਮਕ ਬਹੁਤ ਆਣਾ ਬੈਠ ਦੇ।
ਬਾਕੀ ਵੀਰੇ ਭਰਾਵਾਂ ਦਾ ਬਹੁਤ ਪਿਆਰ ਮਿਲਦਾ, ਇਹ ਨਹੀਂ ਗੱਲ। ਸੀਲ ਠੰਡੀ ਵਾਲੇ ਪਾਸਿਓਂ ਤੇ ਥਣ ਦੀ 19 21 ਵਾਲੇ ਪਾਸਿਓਂ ਤਾਂ ਬੰਦਾ ਜਮਾ ਬੇਡਰ ਹੋ ਕੇ ਆ ਜੇ ਵੀਰੇ। ਆਪਾਂ ਡੇਲੀ ਵੀਡੀਓ ਪਾਉਣੀ ਆ, ਘਰੇ ਆਏ ਨੂੰ ਚਾਹ ਪਾਣੀ ਵੀ ਪਿਆਉਣਾ ਬੰਦੇ ਨੂੰ, ਬਾਅਦ ਚ ਆਪ ਨੂੰ ਨੀਵੀਂ ਪਾਉਣੀ ਪੈਂਦੀ ਆ।
ਠੀਕ ਆ।
ਉਹ ਜਿਹਾ ਤਾਂ ਆਪਾਂ ਹੱਥ ਧਰਾ ਦਾ ਵੀਰੇ ਮਾਲ ਭਲਾ ਆਪਾਂ ਨੂੰ 20,000 ਰੁਪਇਆ ਸਸਤਾ ਮਿਲਦਾ ਹੋਵੇ, ਆਪਾਂ ਤਾਂ ਵੀ ਨਹੀਂ ਲੈਂਦੇ। ਹੋਣਗੀਆਂ ਚੀਜ਼ਾਂ ਹੱਥ ਧਰਾ ਪਸ਼ੂ ਨਹੀਂ ਲੈਂਦੇ ਆਪਾਂ, ਪਰ ਅਗਲਾ ਬੇਫਿਕਰ ਹੋ ਕੇ ਭਲਾ ਘਰੇ ਆ ਜਾ ਕਰੇ।
ਸਹੀ ਗੱਲ ਆ ਬਾਈ। ਠੀਕ ਆ ਬਾਈ। ਰੰਗ ਬੜਾ ਚੰਗਾ, ਚਮਕ ਫੁੱਲ ਆ, ਬਰੀਡ ਫੁੱਲ ਚੰਗੀ ਆ, ਮੱਝ ਨਾਲ ਦਾ ਦੁੱਧ ਦੇਣਾ, ਲੇਵਾ ਬਹੁਤ ਸੋਹਣਾ ਤਿਆਰ ਕਰੂ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਵੀਰੇ ਜਾਇਜ਼ ਜਾਇਜ਼?
67,000 ਰੁਪਏ ਇਹਦਾ ਵੀਰੇ, 65,000 ਦੀ ਇਹ ਵੱਛੀ ਦੇਵਾਂਗੇ।
ਠੀਕ ਆ ਬਾਈ, 67,000 ਰੁਪਇਆ ਮੁੱਲ ਆ, 65,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਅੱਗੇ ਵੀਰੇ 5 ਨੰਬਰ, ਕਿਹੜਾ ਸੂਆ ਵੀਰੇ?
ਬਾਈ ਦੂਜਾ ਸੂਆ ਸੂਗੀ, ਪਹਿਲੇ ਸੂਏ ਬਾਈ 32 ਕਿਲੋ ਦੁੱਧ ਪਾਇਆ ਵਾ ਇਹਦਾ।
32 ਕਿਲੋ। ਠੀਕ ਆ ਬਾਈ।
ਹਾਂ, ਪਰ ਆਪਾਂ ਵੀਰੇ ਕੋਈ 32 ਨਹੀਂ ਆਂਦੇ, ਕੋਈ 30 ਨਹੀਂ ਆਂਦੇ, ਅਗਲਾ ਆਪਦੀ ਸਮਝ ਮੰਨ ਕੇ ਆਪ ਲੈ ਜੇ। ਹਰੇਕ ਵੀਰ ਭਰਾ ਆਪਣੇ ਨਾਲੋਂ ਜ਼ਿਆਦਾ ਸਿਆਣਾ, ਕੋਈ ਇਹ ਨਹੀਂ ਕਿ ਆਪਾਂ ਨੂੰ ਵੱਧ ਨੌਲੇਜ ਆ।
ਸਹੀ ਗੱਲ, ਸਹੀ ਗੱਲ ਆ ਬਾਈ।
ਦੁਨੀਆ ਪਰੇ ਤੋਂ ਪਰੇ ਪਈ ਆ, ਘਰੇ ਆ ਕੇ ਪਤਾ ਲੱਗਦਾ ਵੀਰੇ। ਅਗਲਾ ਘਰੋਂ ਕਹਿ ਕੇ ਐਂ ਤੁਰਦਾ ਕਿ ਸਾਡੇ ਕੋਲ ਗਾਂ ਨਹੀਂ ਰੱਖੀ, ਘਰੇ ਆ ਕੇ ਜਦੋਂ ਬੰਦਾ 10 ਮਿੰਟ ਬਹਿ ਕੇ ਚਾਹ ਪੀਂਦਾ ਨਾ, ਉਦੋਂ ਦੱਸਦਾ ਕਿ ਬਈ ਸਾਡੇ ਕੋਲ 150 ਗਾਂ ਦਾ ਫਾਰਮ ਆ।
ਸਹੀ ਗੱਲ। ਸਹੀ ਗੱਲ ਆ ਬਾਈ।
ਦੁਨੀਆ ਬਹੁਤ ਉੱਚੀ ਪਹੁੰਚ ਗਈ, ਆਪਾਂ ਤਾਂ ਹਜੇ ਨੀਵਿਆਂ 'ਚ ਤੁਰੇ ਫਿਰਦੇ ਆ, ਕੋਈ ਇਹ ਨਹੀਂ ਗੱਲ ਤੇ, ਪਰ ਹਰੇਕ ਬੰਦੇ ਨੇ ਆਪਦੀ ਜੱਜਮੈਂਟ ਕਰਕੇ ਲੈਣੀ ਆ।
ਸਹੀ ਗੱਲ ਆ ਬਾਈ।
ਤੇ ਹਜੇ 15 ਦਿਨਾਂ ਦੀ ਇਹ ਕੱਚੀ, ਪੂਰਾ ਚੈੱਕ ਕਰਾ ਦਿਓ ਬਾਈ, ਕਿਸੇ ਪਾਸੋਂ ਨਹੀਂ ਭੰਨਿਆ।
ਸਹੀ ਗੱਲ ਆ ਬਾਈ। ਸਹੀ ਗੱਲ ਆ। 15 ਦਿਨਾਂ ਦੀ ਕੱਚੀ ਆ, ਦੁੱਧ ਦਾ ਰਿਕਾਰਡ ਚੰਗਾ, ਲੇਵਾ ਕਮਾਲ ਦਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵੇ ਦੀ ਜਿਹੜੀ ਸਟਾਰਟਿੰਗ ਆ ਬਹੁਤ ਸੋਹਣੀ ਆ ਬਾਈ। ਹਜੇ 15 ਦਿਨਾਂ ਨੂੰ ਜਾ ਕੇ ਲੇਵਾ ਦੇਖੋ, ਪੂਰਾ ਪੰਡ ਵਾਲਾ ਲੈ ਕੇ ਫੇਰ ਸੋਹਣਾ, ਤੇ ਨਾੜਾਂ ਨੂੜਾਂ ਪ੍ਰਿੰਟ ਬਰੀਡ ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਥਣ ਦੇਖੋ ਬੜਾ ਕਮਾਲ ਦਾ ਬਈ। ਲੈ ਲੇਵਾ ਦੇਖੋ, ਢਿੱਲ ਬਹੁਤ ਪਈ ਹੈ ਕਿ ਨਹੀਂ ਭਰਾ?
ਪੂਰੀ ਫੁੱਲ ਢਿੱਲ ਪਈ ਆ ਵੀਰੇ, ਪੁੜੇ ਦਾ ਨਾ ਹਜੇ ਐਂ ਪਏ ਆ ਜਿਵੇਂ ਵੱਛੀ 20 ਦਿਨ ਤਾਂ ਪੋਲੇ ਹੀ ਲੈ ਜੂਗੀ।
ਕੱਲਾ ਕੱਲਾ ਥਣ ਲੈ।
ਤੇ ਬਾਕੀ ਜਦੋਂ ਬਾਈ ਲੇਵਾ ਕਰ ਗਈ, ਇਹ ਕਰਮਾਂ ਦਾ ਕਹਿਣ ਦੀ ਲੋੜ ਹੀ ਨਹੀਂ।
ਸਹੀ ਗੱਲ ਆ ਬਈ।
ਜਿਹੜੇ ਵੀਰ ਸ਼ੌਂਕ ਰੱਖਦੇ ਧੰਦੇ ਨਾਲ ਤੇ ਉਹਨਾਂ ਦਾ ਪਤਾ ਹੀ ਕਿੰਨਾ ਦੁੱਧ ਪਾ ਦੇਣਾ ਇਹਨੇ।
ਸਹੀ ਗੱਲ ਆ, ਸਹੀ ਗੱਲ ਆ। ਕੀ ਮੁੱਲ ਆ ਫਿਰ?
ਬਾਈ ਕੋਈ ਆਪਾਂ ਇਹਦਾ ਮੁੱਲ 1.35 40 ਨਹੀਂ ਕਰਦੇ, 1,10,000 ਰੁਪਈਆ, 1,08,000 ਦੀ ਦੇਣੀ ਆ, 2000 ਰੁਪਈਏ ਦੀ ਛੋੜ ਹੀ ਰਹਿਣੀ ਆ ਵੀਰੇ।
ਠੀਕ ਆ, ਠੀਕ ਆ, ਠੀਕ ਆ ਬਾਈ।
ਕੋਈ ਆਪਾਂ ਇਹਦਾ ਮੁੱਲ 1.55 50 ਨਹੀਂ ਕਰਦੇ, ਜਿੱਥੋਂ ਆਪਾਂ ਲਿਆਂਦੀ ਉਹਦਾ 1.45 ਮੁੱਲ ਕਰਦੇ, ਪਰ ਆਪਾਂ ਭਾਅ ਚ ਲਈ ਆ ਵੀਰੇ, ਇਹ ਨਹੀਂ ਗੱਲ।
ਠੀਕ ਆ।
ਸਭ ਨੇ ਆਪਦੀ ਨੌਲੇਜ ਨਾਲ ਲੈਣਾ, ਹਰੇਕ ਬੰਦਾ ਸਿਆਣਾ ਅੱਜ ਕੱਲ੍ਹ, ਸਹੀ ਹੈ ਨਾ।
ਸਹੀ ਗੱਲ ਆ।
1.10 ਮੁੱਲ ਆ, 1,08,000 ਦੀ ਦੇਵਾਂਗੇ
ਮੁੱਲ ਜਮਾ ਜਾਇਜ਼ ਆ ਬਾਈ। ਅੱਗੇ ਵੀਰੇ 6 ਨੰਬਰ, ਕਿਹੜਾ ਸੂਆ ਬਾਈ?
ਬਈ। ਇਹ ਵੀ ਦੂਜਾ ਸੂਆ ਸੂੰਦੀ ਆ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਹੀ ਗੱਭਣ ਆ। ਉਹ ਬੈਡ ਵੀ ਚੰਗੇ ਸੀਮਨ ਦੀ ਸੀ ਵੀਰੇ, ਜਿਹੜੇ ਵੀਰ ਨਾਲ ਸੌਦਾ ਹੋਊਗਾ ਰਿਕਾਰਡ ਦੱਸ ਦਿਆਂਗੇ।
ਠੀਕ ਆ,
ਤੇ ਚੰਗੇ ਸੀਮਨਾਂ ਤੋਂ ਗੱਭਣ ਆ ਬਾਈ।
ਬਰੀਡ ਫੁੱਲ ਆ, ਫੁੱਲ ਕੱਦ। ਕਿੰਨਾ ਕੁ ਦੁੱਧ?
ਪਹਿਲੇ ਸੂਏ ਬਾਈ ਦੁੱਧ 32 ਕਿਲੋ ਪਾਇਆ ਵਾ।
ਠੀਕ ਆ।
ਤੇ 35 ਕਿਲੋ ਦਾ ਖੁੱਲਾ ਡੁੱਲਾ ਪਾ ਦੂ ਬੱਚੀ। ਪਰ ਆਪਾਂ ਨਹੀਂ ਕਿਸੇ ਨੂੰ ਵੀ ਆਂਦੇ, ਅਗਲਾ ਭਰਾ ਦੀ 20 ਮੰਨ ਕੇ ਲੈ ਜੇ।
ਸਹੀ ਗੱਲ ਆ ਬਾਈ।
ਸਹੀ ਹੈ ਨਾ ਗੱਲ ਬਾਈ?
ਨਹੀਂ, ਸਹੀ ਆ ਜਮਾ।
ਹਾਂ, ਤੇ ਹਾਈਟ ਬਸ ਕੇ ਚੈੱਕ ਕਰਾ ਦਿਓ ਬਾਈ।
ਕੱਦ ਫੁੱਲ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ ਤੇ ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਆ। ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ।
ਨਾ ਪੁੱਤ।
ਪ੍ਰਿੰਟ ਪ੍ਰਿੰਟ ਬੜਾ ਚੰਗਾ ਲੈ, ਕੱਦ ਕਾਠ ਵਾਲੀ ਆ, ਕੋਈ ਕਿਸੇ ਪਾਸੇ
ਕੋਈ ਫਾਰਮ ਚੋਂ ਨਹੀਂ ਲੱਗੀਆਂ ਵੀਰੇ, ਘਰੋਂ ਬੈੜਾਂ ਲੱਗੀਆਂ ਵੀਆਂ। ਇਹਨੂੰ ਤਾਂ ਵਿਚਾਰੇ ਨੂੰ ਜਦੋਂ ਸਹੀ ਪੁੱਛੇ ਤੁਰਨਾ ਵੀ ਨਹੀਂ ਆਉਂਦਾ। ਇੱਕ ਪਾਸੇ ਕੋਠੀ ਦੇ ਬੈਕ ਸਾਈਡ ਬੰਨੀ ਵੀ ਸੀ ਤੇ ਪੱਕਾ ਹੀ ਉੱਥੇ ਹੀ ਪਾਣੀ ਪਿਆਉਂਦੇ ਸੀ ਵੀਰੇ ਤੇ ਉੱਥੇ ਹੀ ਪੱਠੇ ਖਵਾਉਂਦੇ ਸੀ।
ਠੀਕ ਆ ਬਾਈ।
ਇਹਦਾ ਜਦੋਂ ਆਪਾਂ ਬੈੜ ਲਈ ਆ, ਤੂੰ ਯਕੀਨ ਮੰਨੀ, ਨਟ ਵੀ ਪਲਾਸ ਨਾਲ ਆਪ ਖੋਲਿਆ ਬਾਈ।
ਠੀਕ ਆ ਬਾਈ।
ਕੋਈ ਆਪਾਂ ਐਵੇਂ ਝੂਠ ਨਹੀਂ ਮਾਰਦੇ ਕਿ ਫਾਰਮ ਚੋਂ ਲਈ ਆ, ਨਟ ਵੀ ਆਪ ਖੋਲਿਆ ਹੈਗਾ ਜਿੱਥੋਂ ਲਈ ਆ ਬੱਚੀ।
ਠੀਕ ਆ। ਦੇਖੋ ਲੈ, ਬਰੀਕੀ ਚੈੱਕ ਕਰੋ ਤੇ ਲਬਾਉ ਪਈ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕੀ ਮੁੱਲ ਆ ਵੀਰੇ ਜਾਇਜ਼?
ਬਈ 1,10,000 ਰੁਪਏ ਹੀ ਇਹਦਾ ਹੈਗਾ, 1,08,000 ਦੀ ਦੇ ਦਾਂਗੇ।
ਠੀਕ ਆ ਬਈ, 1,10,000 ਰੁਪਏ।
ਕੋਈ ਆਪਾਂ ਇਹਦਾ ਵੀ ਬਈ ਮੁੱਲ ਕਰਨ ਨੂੰ ਐਵੇਂ ਲੋਕਾਂ ਨੂੰ ਕਰਨਾ ਹੋਵੇ 1.45 ਕਰ ਦਿੰਦੇ ਆ, ਡੂਢ ਮੰਗ ਲੈਂਦੇ ਆ, ਪਰ ਵੀਰੇ ਚੀਜ਼ ਜੇ ਆਪ ਭਾਅ ਚ ਲਈ ਆ, ਆਪਾਂ ਭੈਣ ਭਰਾ ਨਾਲ ਜੋੜਦੇ ਆ। ਥੋੜੇ ਟਾਈਮ ਵਿੱਚ ਆਪਾਂ ਵੀ ਆਪਦਾ ਫਾਰਮ ਵੀਰੇ ਤਿਆਰ ਕਰਾਂਗੇ, ਲੋਕਾਂ ਦਾ ਦੁੱਗਣਾ ਪਿਆਰ ਮਿਲਦਾ, ਦੁੱਗਣਾ ਮੋੜਾਂਗੇ। ਕੰਮ ਵਧਾਉਣਾ ਵੀਰੇ, ਘਟਾਉਣਾ ਨਹੀਂ।
ਸਹੀ ਗੱਲ ਆ ਬਾਈ। ਨਹੀਂ,
ਜੇ ਆਪਾਂ ਨੂੰ ਭਾਅ 'ਚ ਚੀਜ਼ਾਂ ਆਈਆਂ, ਭਾਅ 'ਚ ਹੀ ਦੇਵਾਂਗੇ। ਕੋਈ ਇਹ ਨਹੀਂ ਚੱਕਰ ਕਿ ਆਪਾਂ ਇਹਦੇ ਚੋਂ 30,000 ਕੱਢਣਾ, 20 ਕੱਢਣਾ, ਬਸ ਦਿਹਾੜੀ ਬਣੀ ਜਾਵੇ ਵੀਰੇ, ਕੰਮ ਚੱਲੀ ਜਾਵੇ, ਭੈਣ ਭਰਾਵਾਂ ਦਾ ਪਿਆਰ ਹੀ ਬਹੁਤ ਆ।
ਸਹੀ ਗੱਲ ਆ ਬਾਈ। ਅੱਗੇ ਬਾਈ 7 ਨੰਬਰ ਤੇ ਤੋਕੜ ਗੱਬਣ।
ਹਾਂ ਵੀਰੇ, ਤੋਕੜ ਗੱਭਣ ਆ ਇਹ।
ਕਿਹੜਾ ਸੂਆ ਵੀਰੇ?
ਪਹਿਲੇ ਸੂਏ ਸੂਈ ਵੀ ਆ, ਦੂਜੇ ਵਾਸਤੇ ਵੀਰੇ ਜਿਹੜੀ 28 ਤਰੀਕ ਲੰਘ ਗਈ, ਇਹਨੂੰ 4 ਮਹੀਨੇ ਦੀ ਗੱਭਣ ਹੋ ਕੇ ਪੰਜਵਾਂ ਲੱਗ ਗਿਆ।
ਠੀਕ ਆ ਬਾਈ।
ਅੱਜ ਇਹਨੂੰ ਪੰਜਵੇਂ ਦੇ 3-4 ਦਿਨ ਚੱਲ ਪਏ।
ਬਰੀਡ ਬਹੁਤ ਆ ਯਾਰ।
ਇੱਕ ਬਾਈ ਇੱਕ ਗੱਲ ਹੋਰ ਆ ਵੀਡੀਓ ਦੇ ਵਿੱਚ, ਤੋਕੜਾ ਗੱਭਣਾ ਗਾਂਆਂ ਆਪਾਂ ਸੇਲ ਕਰਦੇ ਆ, ਤੋਕੜਾ ਗੱਭਣਾ ਦਾ ਕੰਮ ਆਪਣਾ ਪੂਰਾ ਜ਼ਿਆਦੇ ਆ। ਕਈ ਵਾਰ ਨਾ ਭਰਾ ਮਗਰੋਂ ਰਿਕਾਰਡ ਪੁੱਛਣ ਲੱਗ ਜਾਂਦੇ ਵੀਰੇ, ਜਿਹੜਾ ਵੀਡੀਓ 'ਚ ਹੁੰਦਾ ਆਪਾਂ ਤਰੀਕ ਵੀ ਦੱਸਤੀ 28 ਤਰੀਕ ਨੂੰ 4 ਮਹੀਨੇ ਦੀ ਗੱਭਣ ਹੋ ਕੇ ਪੰਜਵਾਂ ਲੱਗ ਗਿਆ, ਇਹੀ ਤਰੀਕ ਰਹਿਣੀ ਆ ਵੀਰੇ। ਵੀਡੀਓ ਤੇ ਆਨਲਾਈਨ ਕਹਿੰਦੇ ਆ, ਕੋਈ ਇਹ 'ਚ ਲੁੱਕ ਛਿਪ ਵਾਲੀ ਗੱਲ ਨਹੀਂ, ਚੰਗੇ ਸੀਮਨ ਦੀ ਆ, ਚੰਗੇ ਤੋਂ ਗੱਭਣ ਆ। ਅੱਜ ਕੱਲ ਮਾੜਾ ਸੀਮਨ ਕੋਈ ਯੂਜ਼ ਨਹੀਂ ਕਰਦਾ ਬਾਈ।
ਸਹੀ ਗੱਲ।
2 ਨੰਬਰ ਤੇ ਰਹੀ ਗੱਲ, ਆਪਾਂ ਹੁਣ ਕੰਮ ਪਰਮਾਤਮਾ ਦੀ ਕਿਰਪਾ ਨਾਲ ਮਗਰੋਂ 10 ਵੀਡੀਓ ਪਾਈਆਂ, ਬਰੀਡ ਤੇ ਕੰਮ ਕਰਨ ਲੱਗ ਗਏ, ਬਰੀਡ ਵਾਲੇ ਜਾਨਵਰ ਮਿਲਣਗੇ ਆਪਣੇ ਕੋਲ।
ਸਹੀ ਗੱਲ ਆ।
ਹੁਣ ਇਹ ਚੀਜ਼ ਨਹੀਂ ਕ੍ਰਾਸ ਲਿਆ ਕੇ ਕੱਲਾ ਊਂ ਕਹਤਾ ਬਾਈ ਕਮੈਂਟਰੀ 'ਚ ਕਿ ਆਹ ਚੀਜ਼ ਆਏ ਆ, ਪਰ ਚੀਜ਼ਾਂ ਵੀਰੇ ਘਰੇ ਆ ਕੇ ਅਗਲਾ ਦਰਸ਼ਨ ਕਰੇ।
ਸਹੀ ਗੱਲ ਆ ਬਾਈ।
ਮੁੱਲ ਆਪ ਭਰਾਉਂਦੀਆਂ।
ਸਹੀ ਗੱਲ ਆ ਬਈ, ਫੁੱਲ ਬਰੀਡ, ਫੇਸ ਬੜਾ ਚੰਗਾ, ਤੋਕੜ ਗੱਬਣ, ਚੈੱਕ ਪਾਸ ਬਈ, ਤੇ ਅਡਰ ਕਮਾਲ ਦਾ, ਥਣ ਬਹੁਤ ਚੰਗਾ। ਦੁੱਧ ਕਿੰਨਾ ਬਾਈ ਹੁਣ?
ਦੁੱਧ 7 ਕਿਲੋ ਆ ਵੀਰੇ ਦੋਵਾਂ ਵੇਲਿਆਂ ਦਾ।
ਠੀਕ ਆ ਬਾਈ, 7 ਲੀਟਰ।
ਮਸ਼ੀਨੀ ਚਵਾਈ ਤੋਂ ਆਈ ਵੀ ਆ, ਅਗਲਾ ਭਰਾ ਦੀ ਹੱਥੀਂ ਚੋ ਕੇ ਲੈ ਜੀ।
ਠੀਕ ਆ ਬਾਈ।
7 ਕਿਲੋ ਦੁੱਧ ਨੈਟ ਆ, ਕੋਈ 10 ਨਹੀਂ ਆਂਦੇ, ਕੋਈ 9 ਨਹੀਂ ਆਂਦੇ ਬਾਈ। ਜਿੰਨਾ ਹੈਗਾ ਆਪਾਂ ਤਾਂ ਓਨਾ ਹੀ ਦੱਸਾਂਗੇ, ਅਗਲੇ ਦੇ ਘਰੇ ਆ ਕੇ 9 ਕਿਲੋ ਦਵੇ ਫੇਰ ਸਵਾਦ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਇਹਦਾ?
65,000 ਦੀ ਬੱਚੀ ਦਵਾਂਗੇ, ਮੁੱਲ 67,000 ਰੁਪਿਆ ਬਾਈ।
ਚੱਕ, 67,000 ਰੁਪਿਆ ਮੁੱਲ ਆ, 65,000 ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ। ਬਰੀਡ ਫੁੱਲ ਆ, ਥਣ ਬਹੁਤ।
ਜਦੋਂ ਤਿਆਰ ਹੋ ਗਈ ਬਾਈ ਬੱਚੀ, ਨਾਲ ਦੀ ਬੱਚੀ ਚੈੱਕ ਕਰਵਾ ਦਿਓ। ਠੀਕ ਆ, ਥੋੜੀ ਸਮੀ ਘੱਟ ਆ ਗਈ, ਲਿੱਸੀ ਸੀ। ਜਦੋਂ ਤਿਆਰ ਹੋ ਗਈ ਬੈੜ, ਆਪ ਹੀ ਮੁੱਲ ਵਧਾਊਗੀ ਵੀਰੇ, ਦੁੱਗਣੇ ਦਾ ਕਰ ਹੀ ਜਾਣੇ ਕਰਮ ਵਾਲੀ ਨੇ। ਕੋਈ ਆਪਾਂ ਡੂਢ 155 ਨਹੀਂ ਆਂਦੇ। ਬੱਚੀ 1 10 12 ਤੋਂ ਇਹ ਵੀ ਘਟਦੀ ਨਹੀਂ।
ਘਟਦੀ ਨਹੀਂ।
ਹਾਂਜੀ।
ਸਹੀ ਗੱਲ ਆ ਬਾਈ। ਅੱਗੇ ਬਾਈ ਡਾਇਮੰਡ ਪੀਸ ਦਿਖਾਉਂਦੇ ਆ ਜਰਸੀ ਦਾ ਨਗੀਨਾ। ਕਿਹੜਾ ਸੂਆ ਵੀਰੇ?
ਵੀਰੇ ਪਹਿਲਾ ਸੂਆ ਸੂੰਦੀ ਆ। ਕਰਮ ਵਾਲੀ ਦੀ ਉਮਰ ਹਜੇ 19 ਮਹੀਨੇ ਆ।
19 ਮਹੀਨੇ ਦੀ ਆ।
19 ਮਹੀਨੇ ਉਮਰ ਆ।
ਠੀਕ ਆ।
ਦੰਦੋਂ ਪਿਓਰ ਖੀਰੀ ਆ।
ਦੰਦਾਂ 'ਚ ਬਾਈ ਖੀਰੀ ਆ, ਦੰਦ ਆ ਜਿਹੜੇ ਦਿਖਾਵਾਂਗੇ ਵੀਡੀਓ ਦੇ ਵਿੱਚ, ਕੋਈ ਚੱਕਰ ਨਹੀਂਗਾ। ਲੈ ਬਾਈ, ਕਿਆ ਬਾਤ ਆ, ਜਮਾਂ ਖੀਰੀ ਆ ਨਾ?
ਹਾਂ ਬਾਈ।
ਓਕੇ ਬਾਈ, ਫੇਸ, ਬੋਦੀ, ਬਰੀਡ, ਛੋਟਾ ਕੰਨ।
ਬਾਕੀ ਵੀਰੇ ਇਹ ਆਪ ਹੈਗੀ ਆ, ਰਿਕਾਰਡ ਇਹਦਾ ਫੁੱਲ ਮਿਲੂਗਾ। ਬੰਦਾ ਨਾ ਸ਼ੌਂਕੀ ਗੱਲ ਜਰਸੀ ਦਾ ਹੀ ਕੰਮ ਸੀ ਜਿੱਥੋਂ ਆਪਾਂ ਲਈ ਆ। ਬੰਦੇ ਕੋਲ ਬਹਿਣਾ ਜ਼ਿਆਦੇ ਸੀ ਜਰਸੀ। ਚਲ ਆਪਣਾ ਮੋਹ ਪ੍ਰੇਮ ਸੀ, ਵੀਡੀਓ ਤੇ ਆਪਣਾ ਮਾਲ ਜਾਂਦਾ ਵੀ ਆ ਘਰਾਂ 'ਚ, ਵੀਡੀਓ ਤੋਂ ਬਹੁਤ ਪਿਆਰ ਮਿਲਦਾ, ਪਸ਼ੂ ਮਿਲਦੇ ਵੀ ਆ। ਇਹਦਾ ਬਾਈ ਤੋਂ ਯਕੀਨ ਮੰਨੀ ਵੀਰੇ, ਬਹੁਤ ਮੋਹ ਪ੍ਰੇਮ ਨਾਲ ਸੌਦਾ ਕੀਤਾ ਬੰਦੇ ਨਾਲ ਆਪਾਂ। ਆਪਣੇ ਤੋਂ HF ਵੜਾ ਦੇ ਕੰਮ ਕਰਨ ਲੱਗਿਆ ਬਾਈ ਹੁਣ, ਤੇ ਉਹ ਤੋਂ ਲਈ ਆ। ਪਹਿਲਾਂ ਉਹਦਾ ਕੱਲਾ ਜਰਸੀ ਦੀ ਕੰਮ ਸੀ।
ਠੀਕ ਆ।
ਇਹ ਵੀਰੇ 50 ਜ਼ੀਰੋ 62 ਦੀ ਆਪ ਆ ਤੇ ਲੱਗਿਆ ਵੇ ਤੇ ਪ੍ਰੀਤ ਦਾ ਸੀਮਨ।
ਪ੍ਰੀਤ ਦੇ ਸੀ।
ਹਾਂ, ਪ੍ਰੀਤ ਦੇ ਸੀਮਨ ਤੋਂ ਗੱਭਣ ਆ। ਜਿਹੜਾ ਰਿਕਾਰਡ ਵੀਰੇ ਆਪਾਂ ਨੂੰ ਮਾਲਕਾਂ ਨੇ ਦੱਸਿਆ, ਉਹੀ ਰਿਕਾਰਡ ਆਪਾਂ ਦਿੱਤਾ। ਬਾਕੀ ਬੰਦਾ ਜਿਹਤੋਂ ਲਈ ਆ, ਕੱਲਾ ਜਰਸੀ ਦਾ ਹੀ ਕੰਮ ਸੀ।
ਜਰਸੀ ਦੀ ਕੰਮ।
ਹਾਂ, ਤੇ ਬੱਚੀ ਬਾਈ ਟੌਪ ਦੀ ਆ। ਖਾਲੀ ਬੱਚੀਆਂ 50 50 60 60 ਹਜ਼ਾਰ ਦੀਆਂ ਆਪਾਂ ਵੀ ਵੇਚੀਆਂ, ਪਰ ਪਿਓਰ ਪੰਜਾਬ ਵਾਲੀ ਜਰਸੀ ਆ ਤੇ ਦੰਦੋਂ ਪਿਓਰ ਖੀਰੀ ਆ। ਤੇ ਬਾਕੀ ਤੁਸੀਂ ਚੈੱਕ ਕਰਵਾ ਦਿਓ, 20 ਦਿਨਾਂ ਦੀ ਕੱਚੀ ਆ ਜੀ।
20 ਦਿਨਾਂ ਦੀ ਹਜੇ ਕਰਮ ਵਾਲੀ ਕੱਚੀ ਆ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ, ਫੁੱਲ ਬਰੀਡ ਆ ਬਾਈ, ਕਿਸੇ ਪਾਸੋਂ ਲੈ ਕੋਈ।
ਇਹ ਆਈ ਆ ਵੀਰੇ ਫਾਰਮ ਚੋਂ, ਖੁੱਲੀਆਂ ਬੱਚਿਆਂ ਚੋਂ।
ਠੀਕ ਹੈ।
ਜਿਹੜੀ ਫਾਰਮ ਚੋਂ ਆਈ ਉਹਨੂੰ ਫਾਰਮ ਚੋਂ ਕਵਾਂਗੇ। ਜੇ ਬਾਈ ਆਪਾਂ ਆਪਣੇ ਦੁਨੀਆ ਵੱਧ ਸਮਝਦਾਰ ਆ, ਹਜੇ ਆਪਣੇ ਉਨੀ ਨੌਲੇਜ ਹੈ ਨਹੀਂ। ਜਦੋਂ ਭੈਣ ਭਰਾ ਘਰੇ ਆਉਂਦੇ ਨਾ, ਆ ਕੇ ਗੱਲਾਂ ਕਰਦੇ ਆ, ਉਦੋਂ ਪਤਾ ਲੱਗਦਾ ਕਿ ਦੁਨੀਆ ਬਹੁਤ ਅੱਗੇ ਪਹੁੰਚ ਗਈ। ਕਿਹੜੇ ਬਾਈ ਨੇ ਜਿਹਨੇ ਘਰੋਂ ਤਿਆਰ ਕਰਕੇ ਬੱਚੀ ਵੇਚੀ ਆ, ਪਹਿਲਾਂ ਕਿੰਨਾ ਦੁੱਧ ਛੱਡਿਆ ਹੋਊ, ਕਿੰਨੀ ਫੀਡ ਪਾਈ ਹੋਊ, ਤੇ ਅੱਜ ਕਰਮ ਵਾਲੀ ਖੀਰੀ ਖੀਰੀ ਸੂਪੀ।
ਸਹੀ ਗੱਲ ਆ ਬਾਈ।
ਸਹੀ ਹੈ ਨਾ ਗੱਲ?
ਕਿੰਨਾ ਖਰਚਾ ਆਇਆ ਹੋਊ ਕਿ ਨਹੀਂ?
ਕਿੰਨਾ ਖਰਚਾ ਆਇਆ ਹੋਊ। ਪਰ ਤੁਸੀਂ ਯਕੀਨ ਮੰਨਿਓ, ਆਪਾਂ ਤਾਂ ਵਪਾਰ 'ਚ 2-4000 ਰੁਪਿਆ ਬਾਈ ਵੀਡੀਓ ਪਾ ਕੇ ਖੱਟ ਜਾਂਦੇ ਆ, ਪਰ ਜਿਹੜਾ ਬੰਦਾ ਪਸ਼ੂ ਪਾਲਦਾ ਨਾ, ਬਚਦਾ ਉਹਨੂੰ ਵੀ ਕੁਛ ਨਹੀਂ।
ਉਹਨੂੰ ਵੀ ਬਚਦਾ।
ਹਾਂ, ਹੁਣ ਇਹ ਫੁੱਲ ਕੀਮਤ ਤੇ ਤਿਆਰ ਹੋਈ ਵੀ ਆ ਖਰਚਾ ਖਾ ਕੇ, ਤੇ ਹਜੇ 20 ਦਿਨ ਬੱਚੀ ਦੇ ਪਏ ਆ। ਜਿੱਦਣ ਕਰਮ ਵਾਲੀ ਤਿਆਰ ਹੋ ਗਈ ਬਾਈ, ਓਡੀ ਆਪ ਨਹੀਂ ਜਿੱਡਾ ਹਵਾਨਾ ਤਿਆਰ ਕਰੂਗੀ।
ਸਹੀ ਗੱਲ ਆ ਬਾਈ।
ਪਹਿਲੇ ਸੂਏ 25 ਕਿਲੋ ਦੁੱਧ ਖੁੱਲਾ ਮਾਮੂਲੀ ਹੱਥ ਵਾਲਾ, ਹੋ ਸਕਦਾ ਇਦੂੰ ਕਰਮ ਵਾਲੀ ਵੱਧ ਪਾ ਦੇ, ਪਰ ਬਾਈ ਕੋਲੇ ਗਾਂਆਂ ਸਾਰੀਆਂ 30 ਤੋਂ 35 ਤੋਂ ਪਲੱਸ ਵਾਲੀਆਂ ਸੀ।
ਠੀਕ ਹੈ ਬਾਈ। ਫੇਸ ਦੀ ਬਿਊਟੀ ਦੇਖੋ, ਕੱਲਾ ਕੱਲਾ ਅੰਗ ਚੈੱਕ ਕਰੋ ਬਾਈ। ਮੈਂ ਕਹਿੰਦਾ ਕਿਸੇ ਪਾਸੋਂ ਕੋਈ ਨੁਕਸ ਕੱਢ ਹੀ ਨਹੀਂ ਸਕਦਾ ਕਿ ਨਹੀਂ?
ਬਾਈ ਬਾਕੀ ਤਾਂ ਭਰਾਵਾਂ ਦਾ ਪਿਆਰ ਬਹੁਤ ਮਿਲਦਾ। ਆਪਾਂ ਕਹਿੰਦੇ ਆ ਬੱਚੀ ਆਹੀ ਵੀਡੀਓ ਤੇ ਸੇਲ ਹੋ ਜੂ, ਜੇ ਬੱਚੀ ਸੇਲ ਨਾ ਹੋਈ, ਗਾਂਹਲੀ ਵੀਡੀਓ ਬਾਈ ਆਪਾਂ ਤਿਆਰ ਕਰਕੇ ਬੱਚੀ ਜਮਾ ਮੌਕੇ ਤੇ ਜਦੋਂ ਜਾਂਚ ਗਈ, ਪਤਾ ਲੱਗ ਗਿਆ ਕਿ 2 ਦਿਨ ਕੱਢੂਗੀ, ਉਦੋਂ ਵੀਡੀਓ ਮੋੜਾਂਗੇ। ਉਦੋਂ ਬੱਚੀ ਦੀਆਂ ਗੱਲਾਂ ਹੋਣਗੀਆਂ ਕਿ ਹਾਂ ਬਾਈ ਫਲਾਨੇ ਪਿੰਡ ਬੱਚੀ ਨਿਕਲੀ ਆ। ਨੇੜੇ 10 ਪਿੰਡਾਂ 'ਚ ਅਗਲਾ ਝਾਤੀ ਮਾਰ ਲੇ, ਉਹ ਜਿਹਾ ਜਾਨਵਰ ਨਹੀਂ ਨਿਕਲਦਾ ਬਾਈ।
ਨਹੀਂ ਨਿਕਲਦਾ ਬਾਈ, ਨਹੀਂ ਨਿਕਲਦਾ, ਐਡੀ ਤਿਆਰ ਹੀ ਨਹੀਂ ਹੁੰਦੀ।
ਜਿਹੜਾ ਬਾਈ ਬੰਦਾ ਐਡੀ ਤਿਆਰ ਕਰ ਲੈਂਦਾ ਨਾ, ਉਹ ਵੇਚਦਾ ਨਹੀਂ ਫਿਰ। ਅਗਲਾ ਕਹਿੰਦਾ ਬਾਈ ਘਰ ਖਾ ਕੇ ਤਿਆਰ ਹੋਈ ਆ ਤੇ ਘਰੇ ਹੀ ਰੱਖਾਂਗੇ।
ਘਰੇ ਹੀ ਰੱਖਾਂਗੇ। ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਫਿਰ ਇਹਦਾ ਅੱਜ ਦੀ?
ਮੁੱਲ ਵੀਰੇ 1,30,000 ਰੁਪਿਆ ਤੇ 1.25 ਲੱਖ ਦੀ ਬੱਚੀ ਆਪਾਂ ਦੇਣੀ ਆ। 1,25,000 ਰੁਪਿਆ ਵੀਰੇ, ਜਮਾਂ ਤਰਦਾ ਲੈਣਾ।
ਠੀਕ ਆ ਬਾਈ। 1 ਲੱਖ
5000 ਦੀ ਛੋੜ ਆ, ਬਾਕੀ ਸੌਦੇ ਦੋ ਦੋ ਦੀ ਆ, ਪਰ ਇਹ ਚ ਵੀਰੇ 5000 ਰੁਪਏ ਦੀ ਛੋੜ ਆ।
ਠੀਕ ਆ।
1,25,000 ਤੋਂ ਆਪਾਂ ਬਾਈ 1500 ਵੀ ਛੋੜ ਨਹੀਂ।
ਠੀਕ ਆ ਬਾਈ।
5000 ਛੋੜ ਦੂ ਹੀ ਆ ਬਸ।
ਠੀਕ ਆ ਬਾਈ। ਫੁੱਲ ਬਰੀਡ ਆ ਬਾਈ, ਮੁੱਲ ਬਰੀਡ ਦੇ ਹਿਸਾਬ ਨਾਲ ਜਾਇਜ਼ ਆ, ਕਿਉਂ ਬੈੜ ਚੰਗੀ ਆ, ਪੱਧਰ ਆ ਉੱਤੋਂ।
ਇੱਕ ਗੱਲ ਹੋਰ ਆ ਵੀਰੇ, ਕੋਈ ਭਲਾ ਬੰਦਾ ਜਿਹੜਾ ਆਪਾਂ ਨੂੰ ਬਹੁਤ ਵਧੀਆ ਭਰਾ ਜੌਬ ਕਰਦੇ ਜਿਹੜੇ, ਉਹਨਾਂ ਦੇ ਵੀ ਫੋਨ ਆਉਂਦੇ ਆ। ਕੋਈ ਡਾਕਟਰ ਬੰਦਾ ਆ ਜੇ, ਕੋਈ ਜਿਹੜਾ ਜਿੰਨਾ ਜਰਸੀ ਦਾ ਫਾਰਮ ਆ ਉਹ ਬੰਦਾ ਆ ਜੇ, ਪਰ ਆਪਣੀ ਬੈੜ 'ਚ ਹੱਥ ਧਰਾ ਨਹੀਂ, ਕੋਈ ਕਿਤੇ ਪਾਸੋਂ ਖੁੰਝੀ ਨਹੀਂ। ਅਗਲਾ ਆ ਕੇ ਘਰੇ ਆਈ ਨਾ ਕਹਿ ਦੂ ਕਿ ਬਾਈ ਤੇਰੀ ਬੈੜ ਇੱਥੋਂ ਮਰਦੀ ਨਹੀਂ ਤਾਂ ਇੰਨੇ ਦੀ ਲੈ ਜਾਂਦੇ। ਇਹ ਤਾਂ ਸ਼ਬਦ ਇਹਨੇ ਬੋਲਣ ਜੋਗਾ ਛੱਡਣਾ ਹੀ ਨਹੀਂ ਬਾਈ।
ਛੱਡਣਾ ਹੀ ਨਹੀਂ, ਸਹੀ ਗੱਲ ਆ ਬਾਈ। ਕੋਈ ਨੁਕਸ ਬਾਈ ਕੱਢ ਹੀ ਨਹੀਂ ਸਕਦਾ ਕਿ ਨਹੀਂ ਕਿਸੇ ਪਾਸਿਓਂ।
ਨਹੀਂ ਨਹੀਂ ਵੀਰੇ, 1% ਵੀ ਨਹੀਂ ਚੱਕਰ।
ਓਕੇ ਆ, ਰੰਗ ਰੂਪ ਚੰਗਾ, ਕੱਦ ਚੰਗਾ, ਬਰੀਡ ਚੰਗੀ।
ਇੱਕ ਗੱਲ ਹੋਰ ਆ ਵੀਰੇ, ਆਪਾਂ ਵੀ ਫੁੱਲ ਕੀਮਤ ਭਰ ਕੇ ਲਈ ਆ, ਆਪਾਂ ਵੀ ਵੀਡੀਓ ਉੱਤੇ ਨਗੀਨੇ ਲਿਆਇਆ ਕਰਦੇ ਆ। ਕਮਾਈ ਭਲਾ ਥੋੜੀ ਹੋ ਜੇ, ਪਰ ਦਿਖਾਉਣੀਆਂ ਚੀਜ਼ਾਂ।
ਸਹੀ ਗੱਲ ਆ ਬਾਈ, ਕੁਆਲਿਟੀ ਵੀ ਦਿਖਾਉਣੀ ਹੈ ਕਿ ਨਹੀਂ ਬਾਈ?
ਹਾਂ ਬਾਈ।
ਨਗ ਸੀ ਭਰਾ ਕੋਲੇ ਬਾਈ 8 8 ਦੇ 8 ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।